ਬਹੁਤ ਪਿਆਰਾ ਇੱਕ ਮਹਾਂਪੁਰਖਾਂ ਨੇ ਬਚਨ ਕਿਹਾ, ਕਹਿੰਦੇ ਦੇਖੋ ਸਤਿਗੁਰੂ ਨੇ ਸਾਨੂੰ ਬਾਦਸ਼ਾਹ ਬਣਾਇਆ। ਬਾਦਸ਼ਾਹ ਦੀ ਨਿਸ਼ਾਨੀ ਹੁੰਦੀ ਦੋ ਚੀਜ਼ਾਂ ਬਾਦਸ਼ਾਹ ਨੂੰ ਦਿੱਤੀਆਂ ਜਾਂਦੀਆਂ ਨੇ, ਇੱਕ ਸਿਰ ਤੇ ਤਾਜ ਤੇ ਦੂਸਰਾ ਤਲਵਾਰ। ਸਤਿਗੁਰਾਂ ਨੇ ਕੇਸਾਂ ਤੇ ਸੋਹਣੀਆਂ ਦਸਤਾਰਾਂ ਸਜਾ ਕੇ ਸਿਰ ਦਾ ਤਾਜ ਸਾਨੂੰ ਦਿੱਤਾ ਹੈ ਤੇ ਕਿਰਪਾਨ ਦੇ ਕੇ ਸਾਨੂੰ ਬਾਦਸ਼ਾਹੀ ਪਹਿਰਾਵਾ ਦਿੱਤਾ ਹੈ। ਗੁਰੂ ਕੇ ਪਿਆਰਿਓ, ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਕਿਹੜੀ ਕਿਹੜੀ ਚੀਜ਼ ਦਿੱਤੀ? ਪਹਾੜੀ ਰਾਜਿਆਂ ਨੂੰ ਪਤਾ ਲੱਗਾ ਭਈ ਅੰਮ੍ਰਿਤ ਛਕਾਇਆ, ਸਾਰੇ ਅੰਮ੍ਰਿਤ ਛਕਦੇ ਨੇ। ਉਹ ਅੰਮ੍ਰਿਤ ਛਕ ਕੇ ਉਹ ਸਾਰੇ ਜਿਉਂਦਿਆਂ ਜੀ ਮੁਕਤ ਹੋ ਗਏ ਨੇ। ਬੜੀ ਚਰਚਾ ਚੱਲੀ ਪੂਰੇ ਹਿੰਦੁਸਤਾਨ ਵਿੱਚ। ਇੱਕ ਵਾਰਾਂ ਤਰਥੱਲੀ ਮੱਚ ਗਈ ਸੀ, ਘਰ ਘਰ ਗੱਲ ਪਹੁੰਚ ਗਈ ਸੀ ਵੀ ਸਤਿਗੁਰੂ ਜੀ ਨੇ khalsa ਪ੍ਰਗਟ ਕਰ ਦਿੱਤਾ। ਜਿਹੜਾ ਖਾਲਸੇ ਦੇ ਅੰਦਰ ਕਿਸੇ ਦਾ ਡਰ ਨਹੀਂ, ਉਹ ਸਭਨਾਂ ਨੂੰ ਪਿਆਰ ਕਰਦਾ। ਰਾਜਿਆਂ ਨੂੰ ਆਪਣੇ ਫਿਕਰ ਪਈ ਕਿਧਰੇ ਸਾਡੇ ਤੋਂ ਰਾਜ ਭਾਗ ਨਾ ਖੋਹ ਲੈਣ। ਅੱਗੇ ਕਈ ਜੰਗ ਯੁੱਧ ਵੇਖ ਚੁੱਕੇ, ਇਕੱਠੇ ਹੋ ਕੇ ਆ ਗਏ, ਸ਼ਰਾਰਤ ਨਾਲ ਆਏ। ਜਾ ਕੇ ਸਤਿਗੁਰੂ ਜੀ ਨੂੰ ਕਹੀਏ, ਇਹ ਕੀ ਤੁਸਾਂ ਕੀਤਾ? ਇਸ ਜੋਤ ਦਾ ਕੰਮ ਸੀ ਪਹਿਲਾਂ ਵੀ ਸਾਰਿਆਂ ਨੂੰ ਪਿਆਰ ਕਰਨਾ, ਸ਼ਾਂਤੀ ਨਾਲ। ਤੁਸਾਂ ਇਹ ਤਲਵਾਰਾਂ ਪਹਿਨਾ ਦਿੱਤੀਆਂ ਖਾਲਸੇ ਨੂੰ, ਘੋੜਿਆਂ ਤੇ ਚੜਾ ਦਿੱਤਾ ਏ, ਲੜਾਈਆਂ ਵਿੱਚ ਤੁਸੀਂ ਪਾ ਦਿੱਤਾ ਏ। ਸਤਿਗੁਰੂ ਜੀ ਨੇ ਇੱਕੋ ਜਵਾਬ ਦਿੱਤਾ ਸੀ, ਰਾਜਿਓ, ਜਿਹੜਾ ਕੰਮ ਤੁਹਾਡਾ ਰਾਜਿਆਂ ਦਾ ਸੀ ਪਰਜਾ ਦੀ ਰਾਖੀ ਕਰਨੀ, ਤੁਸਾਂ ਕੀਤਾ ਨਹੀਂ। ਹੁਣ ਅਸੀਂ ਫਕੀਰਾਂ ਦੇ ਹੱਥ ਤਲਵਾਰ ਪਕੜਾਈਏ। ਇਹ ਸਾਡੀ ਕੌਮ ਫਕੀਰਾਂ ਦੀ ਹੈ। ਇਹ ਜਦੋਂ ਇਹਨਾਂ ਦੀ ਜਿਹੜੀ ਤਲਵਾਰ ਤੁਸੀਂ ਵੇਖ ਰਹੇ ਹੋ, ਇਹ ਤਲਵਾਰ ਲੋਕਾਂ ਦੀ ਜਾਨ ਲਏਗੀ ਨਹੀਂ। ਇਹ ਤਲਵਾਰ ਜਿਹੜੇ ਲੋਕਾਂ ਦੀ ਜ਼ਾਲਮ ਲੋਕ ਜਾਨ ਲੈਂਦੇ ਨੇ, ਉਹਨਾਂ ਦੇ ਰਖਵਾਲੇ ਬਣਨ ਲਈ ਤਲਵਾਰ ਚੱਲੇਗੀ। ਇਹ ਤਲਵਾਰ ਜ਼ਿੰਦਗੀਆਂ ਖੋਵੇਗੀ ਨਹੀਂ, ਇਹ ਜ਼ਿੰਦਗੀਆਂ ਦੇਵੇਗੀ। ਭਾਈ ਕਨ੍ਹਈਆ ਜੀ ਵਰਗੇ ਗੁਰੂ ਕੇ ਪਿਆਰਿਓ ਪਾਣੀ ਪਿਲਾ ਰਹੇ ਹਨ ਜਾ ਕੇ ਮੈਦਾਨੀ ਜੰਗ ਅੰਦਰ, ਤੇ ਕਹਿੰਦੇ ਸਭਨਾਂ ਵਿੱਚੋਂ ਇੱਕੋ ਹੀ ਦਿਸ ਰਿਹਾ ਹੈ। ਸਤਿਗੁਰੂ ਜੀ ਦੀ ਇਹ ਕਲਾ ਕਦੇ ਵੇਖੋ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਜਿੱਥੇ ਵੀ ਇਲਾਕਾ ਜਿੱਤਦੇ ਸਨ ਤੇ ਉਸ ਇਲਾਕੇ ਦਾ ਜਿਹੜਾ ਪਹਿਲਾ ਹਾਕਮ ਸੀ ਉਹਨੂੰ ਪੁੱਛਦੇ, ਤੂੰ ਹੀ ਹਾਕਮ ਬਣਿਆ ਰਹਿ ਸਕਦਾ ਏਂ, ਪਰ ਮਨੁੱਖਤਾ ਤੇ ਪਰਜਾ ਲਈ ਜਿਹੜੇ ਅਸੂਲ ਤੇ ਕਾਨੂੰਨ ਖਾਲਸੇ ਨੇ ਬਣਾਏ ਨੇ ਪਿਆਰ ਦੇ, ਉਹਨਾਂ ਨੂੰ ਅਪਣਾਵੇਂਗਾ? ਤੇ ਉਹਨੇ ਜੇ ਅੱਗੋਂ ਕਹਿਣਾ ਠੀਕ ਏ, ਤੇ ਉਹਨਾਂ ਨੂੰ ਹਾਕਮ ਬਣਾ ਦੇਣਾ। ਇੱਥੇ ਕੋਈ ਰਾਜ ਭਾਗ ਲੈਣ ਦੀ, ਖੋਹਣ ਦੀ ਕੋਈ ਭਾਵਨਾ ਨਹੀਂ, ਦੇਣ ਦੀ ਭਾਵਨਾ ਹੈ। ਸਤਿਗੁਰੂ ਜੀ ਨੇ ਕਿਹਾ ਸੀ, ਇਹ ਤਲਵਾਰ ਮਨੁੱਖਤਾ ਨੂੰ ਰਾਜ ਭਾਗ ਦਿਵਾਏਗੀ, ਜ਼ਿੰਦਗੀਆਂ ਬਖਸ਼ੇਗੀ, ਲਵੇਗੀ ਨਹੀਂ। ਜਿਸ ਤਰ੍ਹਾਂ ਰੱਬ ਸਭਨਾਂ ਨੂੰ ਪਿਆਰ ਕਰਦਾ, ਮੇਰਾ khalsa ਸਭਨਾਂ ਨੂੰ ਪਿਆਰ ਕਰੇਗਾ। ਜਿਵੇਂ ਰੱਬ ਸਾਰਿਆਂ ਨੂੰ ਦਾ ਭਲਾ ਕਰਕੇ ਛਿਪ ਕੇ ਰਹਿੰਦਾ, khalsa ਵੀ ਭਲਾ ਕਰਕੇ ਛਿਪੇਗਾ। ਜਿਵੇਂ ਰੱਬ ਲਈ ਕੋਈ ਬੇਗਾਨਾ ਨਹੀਂ, ਮੇਰੇ ਖਾਲਸੇ ਲਈ ਕੋਈ ਬੇਗਾਨਾ ਨਹੀਂ ਹੋਵੇਗਾ।